ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਡੰਡੋਤ ਬੰਦਨ ਅਨੇਕ ਬਾਰ, ਸਰਬ ਕਲਾ ਸਮਰੱਥ, ਸਰਬ ਕਲਾ ਸਮਰੱਥ। ਡੋਲਨ ਤੇ ਰਾਖੋ ਪ੍ਰਭੂ, ਨਾਨਕ ਦੇ ਕਰ ਹਾਥ। ਫਿਰਤ ਫਿਰਤ ਪ੍ਰਭ ਆਇਆ, ਪਰਿਆ ਤੋ ਸਰਨਾਏ। ਨਾਨਕ ਕੀ ਪ੍ਰਭ ਬੇਨਤੀ, ਆਪਣੀ ਭਗਤੀ ਲਾਏ। ਨਾਨਕ ਕੀ ਆਪਣੀ ਭਗਤੀ ਲਾਏ। ਬੇਸੁਮਾਰ ਅਥਾਹ ਅਗਨਤ ਤੋਲੇ, ਜਿਉ ਬੁਲਾਵੋ ਤਿਉ ਨਾਨਕ ਦਾਸ ਬੋਲੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਗੁਰੂ ਅਰਜਨ ਦੇਵ ਸਾਹਿਬ ਜੀ, ਧੰਨ ਗੁਰੂ ਅਰਜਨ, ਧੰਨ ਗੁਰੂ ਅਰਜਨ ਦੇਵ ਸਾਹਿਬ ਜੀ, ਧੰਨ ਗੁਰੂ ਅਰਜਨ ਦੇਵ ਸਾਹਿਬ ਜੀ, ਧੰਨ ਗੁਰੂ ਅਰਜਨ ਦੇਵ ਸਾਹਿਬ ਜੀ। ਧੰਨ ਗੁਰੂ ਅਰਜਨ ਦੇਵ ਮਹਾਰਾਜ ਇਸ ਸ੍ਰਿਸ਼ਟੀ ਦੇ ਕਲਿਆਣ ਲਈ ਜਗ ਤਾਰਨ ਕੋ ਅਵਤਾਰ ਬਨਾਇਓ। ਜਿਹੜੀ ਤਤਸਾਰ ਬਾਤ ਹੈ ਨਾ, ਤਤ ਵਿਚਾਰਿਅਹਿ ਮਥੁਰਾ ਜਗ ਤਾਰਨ ਕੋ ਅਵਤਾਰ ਬਨਾਇਓ। ਉਹ ਮਹਾਰਾਜ ਨੇ ਜੋ ਜੋਤ ਸਾਰੇ ਬ੍ਰਹਮੰਡ ਵਿੱਚ ਪਸਰ ਰਹੀ ਹੈ, ਜਿਹੜੀ ਬ੍ਰਹਮੰਡ ਦਾ ਪਸਾਰਾ ਹੀ ਜਿਸ ਜੋਤ ਤੋਂ ਹੋਇਆ ਹੈ, ਉਹ ਜੋਤ ਰੂਪ ਹਰ ਆਪ ਗੁਰੂ ਨਾਨਕ ਕਹਾਇਓ। ਉਹ ਗੁਰੂ ਨਾਨਕ ਦੇ ਪੰਜਵੇਂ ਰੂਪ ਧੰਨ ਗੁਰੂ ਅਰਜਨ ਦੇਵ ਮਹਾਰਾਜ ਸਾਡੀ ਕਲਿਆਣ ਲਈ, ਸਾਡੇ ਤੇ ਪਰਉਪਕਾਰ ਕਰਨ ਲਈ, ਸਾਡੀ ਬਾਂਹ ਫੜਨ ਲਈ ਜੋ ਸਗੁਣ ਰੂਪ ਬਣਾਇਆ, ਉਸ ਰੂਪ ਦੀ ਐਸੀ ਲਾਜ ਰੱਖੀ, ਬਿਰਦ ਦੀ ਆਪਣੀ ਐਸੀ ਪਾਲਣਾ ਕੀਤੀ ਕਿ ਮਹਾਰਾਜ ਆਪ ਜੀ ਦਰਸ਼ਨ ਕਰ ਰਹੇ ਅਡੋਲ। 36 ਘੰਟੇ ਦਾ ਸਮਾਂ ਹੋ ਗਿਆ ਕਿ ਮਹਾਰਾਜ ਉਸੇ ਚੌਂਕੜੇ ਤੇ ਬੈਠੇ ਨੇ। ਮਹਾਰਾਜ ਨੇ ਗੋਡਾ ਵੀ ਨਹੀਂ ਹਿਲਾਇਆ ਆਪਣਾ। ਕਿਉਂ? ਕਿਉਂਕਿ ਚੰਦੂ ਜਿਹੜਾ ਹੈ, ਕੀ ਕਹਿੰਦਾ ਮਹਾਰਾਜ ਨੂੰ, ਜੇ ਪੀਣ ਨੂੰ ਪਾਣੀ ਮੰਗਣ ਤੇ ਲੱਖ ਰੁਪਇਆ ਲੈਣਾ, ਜੇ ਭੋਜਨ ਲਈ ਕਹਿਣ ਤੇ ਲੱਖ ਹੋਰ ਲੈ ਕੇ ਭੋਜਨ ਦੇਣਾ, ਜੇ ਆਰਾਮ ਕਰਨਾ ਚਾਹਣ, ਲੱਕ ਸਿੱਧਾ ਕਰਨਾ ਚਾਹਣ, ਫਿਰ ਲੱਖ ਰੁਪਇਆ ਵਸੂਲ ਕਰਨਾ। ਪਰ ਮਹਾਰਾਜ ਨੇ ਕਿਹਾ ਕਿ ਚੰਦੂ, ਤੂੰ ਕਿਹਨੂੰ ਭੋਜਨ ਦੀ ਬਾਤ ਕਰਦਾ ਹੈ, ਕਿਸ ਨੂੰ ਕਹਿਣਾ ਪਾਣੀ ਦੀ? ਸਾਨੂੰ ਤਾਂ ਲੋੜ ਹੀ ਨਹੀਂ ਪਾਣੀ ਦੀ, ਨਾ ਭੋਜਨ ਦੀ। ਅੱਜ ਤੋਂ ਵਚਨ ਕਰਦੇ ਹਾਂ ਤੇਰੇ ਘਰ ਦਾ, ਇੱਥੇ ਦਾ ਕੋਈ ਅੰਨ ਜਲ ਗ੍ਰਹਿਣ ਹੀ ਨਹੀਂ ਕਰਾਂਗੇ, ਮਹਾਰਾਜ ਨੇ ਕਿਹਾ।
ਗੁਰਮੁਖ ਪਿਰਮ ਚਖਾਇਆ। ਭਾਈ ਗੁਰਦਾਸ ਜੀ ਦੀ ਬਾਣੀ ਕਹਿੰਦੀ ਵੀ ਭੁੱਖ ਨਾ ਪੀਣ ਖਾਣ ਅੰਨ ਪਾਣੀ, ਕਿਸੇ ਅੰਨ ਪਾਣੀ ਦੀ ਕੋਈ ਭੁੱਖ ਨਹੀਂ ਲੱਗਦੀ, ਕੋਈ ਨੀਂਦ ਨਹੀਂ ਆਉਂਦੀ। ਸ਼ਬਦ ਤੇ ਸੁਰਤ ਦਾ ਐਸਾ ਮੇਲ ਹੋਇਆ ਹੁੰਦਾ ਹੈ ਕਿ ਕੋਈ ਨੀਂਦ ਨਹੀਂ ਆਉਂਦੀ। ਜਾਗੰਦਿਆਂ ਸੁਖ ਰੈਣ ਵਿਹਾਣੀ, ਜਾਗਦੇ ਹੀ ਰਹਿੰਦੇ ਨੇ, ਸੁੱਖਾਂ ਨਾਲ ਰਹਿਣ ਨੂੰ ਵੀ ਬਤੀਤ ਕਰਦੇ ਨੇ, ਉਹ ਕੋਈ ਸੌਂਦੇ ਨਹੀਂ ਹੈਗੇ ਜਿਹੜੇ ਮਹਾਂਪੁਰਖ ਹੁੰਦੇ ਨੇ। ਤੇ ਮਹਾਰਾਜ ਤਾਂ ਆਪ ਹੀ ਅਕਾਲ ਪੁਰਖ ਨੇ, ਉਹਨਾਂ ਨੂੰ ਡਰਾਉਣ ਚੱਲਿਆ। ਇਹ ਚੰਦੂ ਦੀ ਸਮਝ ਦੇ ਜਿਹੜਾ ਹੈ ਉਹ ਘੱਟ ਹੈ। ਮਹਾਰਾਜ ਨੇ ਐਸੇ ਵਚਨ ਕਹੇ ਤੇ 25 ਤਰੀਕ ਜਾਣੂ ਕਿ ਰਾਤ ਨੂੰ ਮਹਾਰਾਜ ਨੂੰ ਚੰਦੂ ਆਪਣੀ ਹਵੇਲੀ ਵਿੱਚ ਲੈ ਕੇ ਗਿਆ ਸੀ। 26 ਤਰੀਕ ਜਾਣਾ ਅੱਜ ਮਹਾਰਾਜ ਨੂੰ ਇਸਨੇ ਐਸੇ ਕਰੜੇ ਵਚਨ ਕਹੇ ਜੋ ਆਪ ਜੀ ਨੇ ਕੱਲ੍ਹ ਦਰਸ਼ਨ ਕੀਤੇ। ਤੇ ਮਹਾਰਾਜ ਨੂੰ ਅੱਜ ਦਾ ਪੂਰਾ ਦਿਨ ਤੇ ਪੂਰੀ ਰਾਤ ਇਸ ਤਰ੍ਹਾਂ ਹੀ। ਤੇ ਫਿਰ 27 ਤਰੀਕ ਸਵੇਰੇ ਜਦੋਂ ਮਹਾਰਾਜ ਪਾਸ ਗਿਆ ਨਾ, ਫਿਰ ਉਵੇਂ ਹੀ ਮਹਾਰਾਜ ਨੂੰ ਕੈੜੀਆਂ ਅੱਖਾਂ ਕਰਕੇ ਜ਼ੋਰ-ਜ਼ੋਰ ਦੀ ਬੋਲਣ ਲੱਗ ਗਿਆ। ਹੁਣ ਤੱਕ ਤਾਂ ਤੁਸੀਂ ਗੁਰੂ ਬਣ ਕੇ ਨਮਸਕਾਰਾਂ ਕਰਾਉਂਦੇ ਰਹੇ ਹੋ, ਆਪਣੇ ਮਨ ਦੀਆਂ ਗੱਲਾਂ ਕੀਤੀਆਂ ਨੇ, ਤੁਹਾਨੂੰ ਪਤਾ ਨਹੀਂ ਹੈ ਕਿ ਸਜ਼ਾਵਾਂ ਕਿਸ ਤਰ੍ਹਾਂ ਦੀਆਂ ਹੋ ਸਕਦੀਆਂ ਨੇ, ਕਿੰਨੀਆਂ ਭਿਆਨਕ ਨਤੀਜੇ ਹੋ ਸਕਦੇ ਨੇ, ਤੁਹਾਡੀ ਅੰਦਾਜ਼ ਵਿੱਚ ਨਹੀਂ ਹੈਗੇ ਹਲੇ। ਹਾਲਾਂ ਵੀ ਸਮਾਂ ਹੈ, ਕਹਿੰਦਾ ਹੈ ਮੇਰੀ ਧੀ ਦਾ ਰਿਸ਼ਤਾ ਕਬੂਲ ਕਰ ਲਓ। ਜੋ ਮੇਰੀ ਨੱਕ ਵੱਢੀ ਹੈ, ਜੋ ਮੇਰੀ ਛਾਤੀ ਨੂੰ ਅੱਗ ਲਗਾਈ ਹੈ, ਜੋ ਮੈਂ ਕਿਸੇ ਸਾਹਮਣੇ ਮੂੰਹ ਦਿਖਾਉਣ ਨੂੰ ਨਹੀਂ ਰਹਿ ਗਿਆ ਕਿ ਇੰਨਾ ਵੱਡਾ ਦੀਵਾਨ ਔਰ ਉਹਦੀ ਬੇਟੀ ਦਾ ਰਿਸ਼ਤਾ ਮੋੜ ਦਿੱਤਾ ਜਾਏ। ਇਹ ਸਿਰਫ ਉਹਦੀ ਹਉਮੈ ਬੋਲਦੀ ਹੈ। ਅੱਗੇ ਆਪ ਜੀ ਜਦੋਂ ਦਰਸ਼ਨ ਕਰੋਗੇ ਨਾ, ਤੇ ਕੋਈ ਉਸ ਨੂੰ ਆਪਣੀ ਧੀ ਨਾਲ ਵੀ ਲਗਾਵ ਨਹੀਂ ਹੈ, ਸਿਰਫ ਉਹਦੀ ਹਉਮੈ ਹੈ ਜੋ ਬੋਲ ਰਹੀ ਹੈ ਕਿ ਹਾਂ ਮੈਨੂੰ ਮੋੜ ਜਵਾਬ ਦੇ ਦਿੱਤਾ ਹੈ, ਮੇਰੀ ਗੱਲ ਨਹੀਂ ਰੱਖੀ ਹੈਗੀ, ਸਿਰਫ ਉਹਦਾ ਹੰਕਾਰ ਹੈ ਜੋ ਇੰਨਾ ਸਿਰ ਚੜ੍ਹ ਕੇ ਬੋਲ ਰਿਹਾ। ਮਹਾਰਾਜ ਨੇ ਨਾ ਜਿਵੇਂ ਕੋਈ ਸੁਣੀ ਅਣਸੁਣੀ ਕਰਤੀ, ਕਿਸੇ ਗੱਲ ਦਾ ਕੋਈ ਜਵਾਬ ਹੀ ਨਾ ਦਿੱਤਾ। ਫਿਰ ਕਹਿੰਦਾ ਮੈਂ ਦੋ ਤਰ੍ਹਾਂ ਦੀਆਂ ਤਿਆਰੀਆਂ ਕਰਨੀਆਂ ਨੇ, ਜੇ ਤੁਸੀਂ ਕਹਿੰਦੇ ਹੋ ਕਿ ਹਰਗੋਬਿੰਦ ਦੀ ਬਰਾਤ ਲੈ ਕੇ ਆਉਂਗੇ ਤੇ ਮੈਂ ਫਿਰ ਮਠਾਈਆਂ ਬਣਾਵਾਂ, ਮੈਂ ਉਸ ਹਿਸਾਬ ਦੀਆਂ ਤਿਆਰੀਆਂ ਕਰਾਂ, ਜੇ ਤੁਹਾਡੀ ਨਾ ਹੈ ਤੇ ਮੈਂ ਫਿਰ ਦੂਜੀਆਂ ਤਿਆਰੀਆਂ ਕਰਾਂ। ਗੁਰੂ ਸਾਹਿਬ ਨੇ ਤਾਂ ਵੀ ਕੋਈ ਪਰਤ ਕੇ ਜਵਾਬ ਨਾ ਦਿੱਤਾ। ਮਹਾਰਾਜ ਉਵੇਂ ਹੀ ਆਪਣੀ ਸਮਾਧੀ ਵਿੱਚ ਲੀਨ, ਬੜੇ ਹੀ ਆਨੰਦ ਦੇ ਉਹਦੇ ਵਿੱਚ ਅਵਸਥਾ ਵਿੱਚ ਟਿਕੇ ਨੇ ਧੰਨ ਗੁਰੂ ਅਰਜਨ ਦੇਵ ਮਹਾਰਾਜ। ਫਿਰ ਮਹਾਰਾਜ ਨੂੰ ਸੁਣਾਉਂਦੇ ਹੋਏ ਜ਼ੋਰ-ਜ਼ੋਰ ਦੀ ਆਪਣੇ ਸਿਪਾਹੀਆਂ ਨੂੰ ਵੰਗਾਰ ਵੰਗਾਰ ਕੇ ਕਹਿੰਦਾ ਹੈ, ਚਲੋ ਅੱਗ ਦੇ ਭਾਂਬੜ ਲਾ ਦਿਓ, ਇਹ ਜਿਹੜੀ ਵੱਡੀ ਦੇਗ ਹੈ ਨਾ, ਇਹਦੇ ਵਿੱਚ ਪਾਣੀ ਰੱਖ ਕੇ ਪਾਣੀ ਉਬਲਣਾ ਰੱਖ ਦਿਓ, ਇਸ ਦੇ ਵਿੱਚ ਬਿਠਾਵਾਂਗੇ ਇਹਨਾਂ ਨੂੰ, ਸੇਕ ਲੱਗੇਗਾ ਤੇ ਪਤਾ ਚੱਲੇਗਾ ਕਿ ਜਵਾਬ ਵੀ ਨਹੀਂ ਦੇਣਾ।
ਇੰਨਾ ਕਹਿੰਦੇ ਇੰਨਾ ਮਾਣ ਹੋ ਗਿਆ, ਹੁਣ ਮੈਨੂੰ ਜਵਾਬ ਵੀ ਨਹੀਂ ਦਿੰਦੇ। ਜਦੋਂ ਇਸ ਤਰ੍ਹਾਂ ਦੀਆਂ ਗੱਲਾਂ ਕੀਤੀਆਂ ਨਾ, ਤੇ ਮਹਾਰਾਜ ਫਿਰ ਬੋਲੇ। ਮਹਾਰਾਜ ਕਹਿੰਦੇ, ਚੰਦੂ ਤੂੰ ਕਿਸ ਨੂੰ ਡਰਾਨਾ ਹੈ? ਇਹ ਉਬਲਦੀ ਦੇਗ ਤੋਂ, ਜਾਂ ਕਹਿੰਦਾ ਕਿ ਤੇਰਾ ਤੁਹਾਨੂੰ ਜੀਣ ਨਹੀਂ ਦਾਂਗਾ। ਫਿਰ ਕਹਿੰਦਾ ਨਹੀਂ, ਮੈਂ ਤੁਹਾਨੂੰ ਸੱਚ ਬੋਲ ਰਿਹਾ ਵਾਂ, ਮੈਂ ਕੁੱਤੇ ਦੇ ਆਕਣ ਜਿਵੇਂ ਤੁਸੀਂ ਮੈਨੂੰ ਕਿਹਾ ਨਾ, ਮੈਂ ਤੁਹਾਡੇ ਪਿੱਛੇ ਪੈ ਗਿਆ ਵਾਂ ਤੇ ਮੈਂ ਤੁਹਾਡਾ ਕਤਲ ਕਰ ਦਿਆਂਗਾ, ਤਸੀਹੇ ਦੇ ਦੇ ਕੇ ਬੜੀ ਔਖੀ ਕਰ ਦਿਆਂਗਾ ਇਹ ਮੌਤ ਨੂੰ ਮੈਂ, ਜੇ ਤੁਸੀਂ ਮੇਰੀ ਗੱਲ ਨਾ ਮੰਨੀ ਤੇ। ਗੁਰੂ ਸਾਹਿਬ ਨੇ ਫਿਰ ਬੜੇ ਆਰਾਮ ਨਾਲ ਆਪਣੀ ਉਸੀ ਸਹਿਜ ਅਵਸਥਾ ਵਿੱਚ ਧੰਨ ਗੁਰੂ ਅਰਜਨ ਦੇਵ ਮਹਾਰਾਜ ਨੇ ਕਿਹਾ ਕਿ ਭਾਈ ਆਪਣੀ ਜਿੱਦ ਛੋੜ ਦੇ, ਇਹ ਜੋ ਤੂੰ ਕਰ ਰਿਹਾ ਨਾ ਠੀਕ ਨਹੀਂ ਕਰ ਰਿਹਾ। ਜੇ ਤੂੰ ਆਪਣੇ ਆਪ ਨੂੰ ਕੁੱਤਾ ਬਾਰ-ਬਾਰ ਕਹਿੰਦਾ, ਅਸੀਂ ਤੈਨੂੰ ਦੱਸਿਆ ਸੀ ਨਹੀਂ ਕਿਹਾ, ਸਾਡੇ ਸਿੱਖ ਨੇ ਕਿਹਾ, ਸਾਡੀ ਹਜ਼ੂਰੀ ਵਿੱਚ ਕਿਹਾ, ਪਰ ਜੇ ਨਹੀਂ ਕਿਹਾ ਲੈ ਹੁਣ ਕਹਿੰਦੇ ਆ। ਮਹਾਰਾਜ ਕਹਿੰਦੇ ਜੇ ਫਿਰ ਤੂੰ ਕੁੱਤਾ ਬਣਨਾ ਹੈ ਤੇ ਫਿਰ ਕੁੱਤੇ ਦੀ ਮੌਤ ਮਾਰਿਆ ਜਾਏਗਾ। ਗੁਰੂ ਸਾਹਿਬ ਕਹਿੰਦੇ ਤੈਨੂੰ ਮੇਰਾ ਜਿਹੜਾ ਸਾਹਿਬਜ਼ਾਦੇ ਨੇ ਨਾ ਹਰਗੋਬਿੰਦ ਸਾਹਿਬ, ਕਹਿੰਦੇ ਕੁੱਤੇ ਦੀ ਮੌਤ ਮਾਰਨਗੇ, ਬੜੀ ਭਿਆਨਕ ਮੌਤ ਹੋਏਗੀ। ਮਹਾਰਾਜ ਨੇ ਫਿਰ ਚੇਤਾਵਨੀ ਦੇਣ ਲਈ, ਇਹ ਗੁਰੂ ਸਾਹਿਬ ਉਹਦੇ ਤੇ ਕਿਰਪਾ ਕਰਕੇ ਕਹਿ ਰਹੇ ਨੇ, ਮਹਾਰਾਜ ਕੋਈ ਸ਼ਰਾਪ ਨਹੀਂ ਦੇ ਰਹੇ, ਮਹਾਰਾਜ ਦੱਸ ਰਹੇ ਨੇ ਵੀ ਜੋ ਬੀਜੇਗਾ ਆਪਣਾ ਬੀਜਿਆ ਆਪ ਹੀ ਤੇ ਖਾਣਾ, ਆਪੇ ਬੀਜ ਆਪੇ ਖਾਓ, ਆਪਣੇ ਆਪ ਹੀ ਖਾਣਾ ਉਸਨੂੰ। ਮਹਾਰਾਜ ਕਹਿ ਰਹੇ ਨੇ ਜਿੰਨੀ ਅਵਗਿਆ ਕਰੇਗਾ ਉਨੇ ਹੀ ਭਿਆਨਕ ਨਤੀਜੇ ਤੈਨੂੰ ਤੇ ਤੇਰੇ ਜਿਹੜੀਆਂ ਪਰਿਵਾਰ ਹੈ ਨਾ ਜੜ੍ਹਾਂ ਤੱਕ ਖਤਮ ਹੋ ਜਾਣਗੀਆਂ। ਸੰਤ ਕੇ ਦੋਖੀ ਕੀ ਜੜ ਕਿਛ ਨਾਹੀ, ਆਪਨ ਬੀਜ ਆਪੇ ਹੀ ਖਾਏ। ਮਹਾਰਾਜ ਕਹਿੰਦੇ ਇਹ ਆਪਣਾ ਸਰਵਨਾਸ਼ ਤੂੰ ਆਪਣੇ ਹੱਥ ਨਾਲ ਲਿਖ ਰਿਹਾ ਹੈ। ਅਸੀਂ ਐਵੇਂ ਹੀ ਕਰਦੇ ਹਾਂ ਸੰਗਤ ਜੀ, ਆਪਣੇ ਹੱਥੀਂ ਸਾਰੇ ਕਰਮ ਲਿਖਦੇ ਹਾਂ, ਆਪਣੇ ਹੱਥੀਂ ਸੁੱਖ ਤੇ ਆਪਣੇ ਹੱਥੀਂ ਦੁੱਖ ਲਿਖ ਲੈਂਦੇ ਹਾਂ, ਆਪਣੇ ਹੱਥੀਂ ਚਿੰਤਾ, ਆਪਣੇ ਹੱਥੀਂ ਜਿਹੜੇ ਦੋਖ ਨੇ ਨਾ ਜਿਹੜੇ ਕਮਾਉਂਦੇ ਹਾਂ ਤੇ ਆਪਣੇ ਹੱਥੀਂ ਮੱਥੇ ਤੇ ਕਲੰਕ ਲਿਖ ਲੈਂਦੇ ਹਾਂ। ਮਹਾਰਾਜ ਨੇ ਚੇਤਾਵਨੀ ਦੇਣ ਲਈ ਉਸਨੂੰ ਕਿਹਾ ਵੀ ਇਹਦੇ ਨਤੀਜੇ ਮਾੜੇ ਹੋਣਗੇ। ਮਹਾਰਾਜ ਨੇ ਕਿਹਾ ਜਿਹੜਾ ਕ੍ਰੋਧ ਹੈ ਨਾ, ਜਿਹੜਾ ਕ੍ਰੋਧ ਤੂੰ ਦੇ ਵਸ ਵਿੱਚ ਆ ਗਿਆ, ਇਹ ਕ੍ਰੋਧ ਚੰਦੂ ਬੜਾ ਚੰਡਾਲ ਹੁੰਦਾ ਹੈ। ਇਹ ਕ੍ਰੋਧ ਸਭ ਅਨਰਥਨ ਕਾ ਮੂਲ। ਮਹਾਰਾਜ ਕਹਿੰਦੇ ਸਾਰੇ ਅਨਰਥਾਂ ਦਾ ਮੂਲ ਕਾਰਨ ਇਹ ਕ੍ਰੋਧ ਹੈ, ਜਿਹਦੇ ਕਰਕੇ ਫਿਰ ਸਾਰੇ ਪਾਪ ਕਰਮ ਹੁੰਦੇ ਨੇ, ਫਿਰ ਜਨਮ ਮਰਨ ਦੇ ਗੇੜੇ ਵਿੱਚ ਪਏ ਰਹੀਦਾ। ਮਹਾਰਾਜ ਨੇ ਸਮਝਾਉਣ ਦਾ ਯਤਨ ਕੀਤਾ ਨਾ ਜਦੋਂ, ਕਹਿੰਦਾ ਹੁਣ ਤੁਹਾਨੂੰ ਗੁਰੂਆਂ ਕੋਲੋਂ ਉਪਦੇਸ਼ ਦੇਣੇ ਯਾਦ ਆ ਗਏ ਨੇ, ਫਿਰ ਤੁਸੀਂ ਫਿਰ ਉਪਦੇਸ਼ ਦੇਣ ਲੱਗ ਗਏ ਹੋ, ਮੇਰੀ ਗੱਲ ਮੰਨ ਲਓ ਤੇ ਇਹ ਹੁਣੇ ਹੀ ਸਭ ਕੁਝ ਬੰਦ ਹੋ ਸਕਦਾ। ਫਿਰ ਗੁਰੂ ਸਾਹਿਬ ਨੇ ਕੋਈ ਜਵਾਬ ਨਾ ਦਿੱਤਾ ਕਿ ਤੂੰ ਜੋ ਤੇਰੇ ਦਿਲ ਦੀ ਹੈ, ਮਹਾਰਾਜ ਕਹਿੰਦੇ ਉਹ ਕਰ ਲੈ, ਅਸੀਂ ਤੇ ਤਿਆਰੀ ਇਹੀ ਕਰਕੇ ਆਏ ਹਾਂ। ਸੰਵਤ ਸਾਹਾ ਲਿਖਿਆ ਮਿਲ ਕਰ ਪਾਹੋ ਤੇਲ। ਮਹਾਰਾਜ ਕਹਿੰਦੇ ਅਸੀਂ ਤੇ ਤਿਆਰੀ ਇਹੀ ਕਰਕੇ ਆਏ ਹਾਂ, ਸਾਨੂੰ ਤੇ ਮਹਾਰਾਜ ਨੂੰ ਦੇ ਭਾਣੇ ਵਿੱਚ ਆਪਣਾ ਹੀ ਮਹਾਰਾਜ ਦਾ ਐਸਾ ਭਾਣਾ ਐਸੀ ਇੱਛਾ ਜੋ ਵਰਤ ਰਹੀ ਹੈ। ਤੇ ਗੁਰੂ ਸਾਹਿਬ ਚੁੱਪ ਕਰ ਰਹੇ। ਕਹਿੰਦੇ ਬੜੇ ਹੀ ਮਣਾ ਮੂੰਹ ਜਿਹੜੀ ਲੱਕੜ ਹੈ ਨਾ, ਉਹ ਜਿੰਨਾ ਅੰਦਰ ਕ੍ਰੋਧ ਬਲ ਰਿਹਾ ਸੀ ਉਸ ਤੋਂ ਵੀ ਜ਼ਿਆਦਾ ਉਹਨੇ ਸੋਚਿਆ ਕਿ ਭਾਂਬੜ ਕਿ ਸੇਕ ਵੇਖ ਕੇ, ਵੱਡੀ ਪ੍ਰਚੰਡ ਅਗਨੀ ਨੂੰ ਵੇਖ ਕੇ ਡਰਨਗੇ। ਪਰ ਮਹਾਰਾਜ ਮਹਾਰਾਜ ਡਰਾਣਾ ਕਿਹਨੂੰ ਚਾਹੁੰਦਾ ਹੈ? ਜੋ ਨਿਰਭਉ ਅਵਸਥਾ ਦੇ ਮਾਲਕ ਨੇ, ਜੋ ਸਭ ਨੂੰ ਨਿਰਭਉ ਅਵਸਥਾ ਦਿੰਦੇ ਨੇ। ਅਸੀਂ ਮਹਾਰਾਜ ਦੀ ਉਸਤਤ ਵਿੱਚ ਕਹਿੰਦੇ ਹਾਂ, ਹੁਣ ਕਹਿਣਾ ਹੀ ਪਏਗਾ ਸ਼ਬਦਾਂ ਰਾਹੀਂ ਕਿ ਮਹਾਰਾਜ ਨਿਰਭਉ ਅਵਸਥਾ ਵਿੱਚ ਬੈਠੇ ਨੇ, ਨਿਰਭਉ ਜਪੇ ਸਗਲ ਭਉ ਮਿਟੇ। ਪਰ ਇਹ ਉਸਤਤ ਤੋਂ ਵੀ ਘੱਟ ਰਹਿ ਗਿਆ। ਉਹ ਤੇ ਦੇਣ ਵਾਲੇ ਨੇ ਨਿਰਭਉ ਅਵਸਥਾ, ਉਹ ਨਾਮ ਨੂੰ ਦੇਣ ਵਾਲੇ ਨੇ, ਸਾਡੀ ਕਲਿਆਣ ਲਈ ਆਏ ਨੇ। ਉਹ ਇਸ ਅਵਸਥਾ ਦੇ ਮਾਲਕ ਨੇ। ਕਹਿਣਾ ਵੀ ਛੋਟੀ ਬਾਤ ਹੋ ਜਾਂਦੀ ਹੈ, ਜਿਵੇਂ ਸੂਰਜ ਨੂੰ ਦੀਪਕ ਵਿਖਾਈਏ। ਕੈਸੀ ਉਸਤਤ ਕਰੀਏ ਮਹਾਰਾਜ ਦੀ, ਕੈਸੇ ਉਸ ਇਤਿਹਾਸ ਨੂੰ ਅੱਖਰਾਂ ਵਿੱਚ ਬੰਨ੍ਹ ਲਈਏ, ਇਹ ਸਮਝ ਨਹੀਂ ਪੈਂਦੀ। ਵੱਡੇ ਵੱਡੇ ਵਿਦਵਾਨ ਪੰਡਤ ਵੀ ਹਾਰ ਜਾਂਦੇ ਨੇ, ਕਿਵੇਂ ਦੱਸੀਏ ਕਿ ਮਹਾਰਾਜ ਦਾ ਸਰੀਰ ਕੈਸਾ ਹੈ, ਮਹਾਰਾਜ ਦਾ ਸੁਭਾਅ ਕੈਸਾ ਹੈ, ਮਹਾਰਾਜ ਕਿਉਂ ਬੈਠੇ ਨੇ, ਕਿਵੇਂ ਬੈਠੇ ਨੇ, ਮਹਾਰਾਜ ਦੀ ਕੈਸੀ ਰਜਾ ਹੈ। ਜਦੋਂ ਪੂਰਾ ਪਾਣੀ ਉਬਲਣ ਲੱਗ ਗਿਆ ਨਾ, ਬਹੁਤ ਉੱਪਰ ਤੱਕ ਉਬਾਲੇ ਖਾ ਰਿਹਾ ਹੈ, ਕਹਿੰਦਾ ਸਿਪਾਹੀਆਂ ਨੂੰ ਫੜ ਕੇ ਇਹਨਾਂ ਨੂੰ ਬਿਠਾਲ ਦਿਓ। ਸੰਗਤ ਜੀ, ਤੇ ਮਹਾਰਾਜ ਨੇ ਹੱਥ ਦਾ ਇਸ਼ਾਰਾ ਕਰਕੇ ਨਾ ਉਹਨਾਂ ਨੂੰ, ਸਿਪਾਹੀਆਂ ਨੂੰ ਰੋਕ ਦਿੱਤਾ। ਰੋਕ ਕੇ ਤੇ ਮਹਾਰਾਜ ਆਪਣੇ ਆਪ ਉਹ 36-37 ਘੰਟਿਆਂ ਬਾਅਦ ਉਸ ਅਡੋਲ ਅਵਸਥਾ ਤੋਂ ਗੁਰੂ ਸਾਹਿਬ ਆਪ ਉੱਠੇ ਨੇ। ਆਪ ਉੱਠ ਕੇ ਮਹਾਰਾਜ ਫਿਰ ਜਾ ਕੇ ਉਸ ਜਿਹੜਾ ਦੇਗ ਹੈ ਨਾ, ਉਹਦੇ ਵਿੱਚ ਆਪ ਮਹਾਰਾਜ ਨੇ ਆਪਣੇ ਚਰਨ ਰੱਖੇ ਤੇ ਮਹਾਰਾਜ ਦਾ ਸਿਰਫ ਸੀਸ ਜਿਹੜਾ ਨਾ, ਗਰਦਨ, ਸਿਰਫ ਉਹ ਬਾਹਰ ਹੈ, ਬਾਕੀ ਸਾਰਾ ਸਰੀਰ ਉਸ ਪਾਣੀ ਜਿਹੜਾ ਉਬਾਲੇ ਖਾ ਰਿਹਾ ਹੈ, ਉਸ ਉਬਲਦੀ ਹੋਈ ਦੇਗ ਵਿੱਚ ਹੈ। ਬੜਾ ਸਿਰਫ ਇੱਕ ਲੱਕ ਤੇ ਤੇੜ ਕਛਹਿੜਾ ਸੀ ਮਹਾਰਾਜ ਦਾ ਤੇ ਸਿਰ ਤੇ ਦਸਤਾਰਾ। ਆਪ ਜੀ ਜੋ ਕਈ ਵਾਰੀ ਫੋਟੋਆਂ ਦੇਖਦੇ ਆ ਨਾ, ਕਈ ਵਾਰੀ ਕਲਪਨਾ ਵਿੱਚ ਨਹੀਂ ਆ ਪਾਉਂਦਾ ਕਿ ਕੈਸਾ ਹੀ ਦ੍ਰਿਸ਼ ਹੈ ਔਰ ਕੈਸਾ ਉਹ ਅਸਹਾਇ ਕਸ਼ਟ ਹੈ ਜੋ ਗੁਰੂ ਸਾਹਿਬ ਨੇ ਸਹਿਨ ਕੀਤਾ ਹੈ। ਅਸੀਂ ਤਕਰੀਬਨ ਮਹਾਰਾਜ ਦੇ ਤੱਤੀ ਤਵੀ ਤੇ ਬੈਠੇ, ਤੱਤੀ ਤਵੀ ਤੇ ਬੈਠੇ ਇਹ ਸੋਚਦੇ ਹਾਂ, ਪਰ ਅਗਰ ਗਹਿਰਾਈ ਨਾਲ ਸੋਚੀਏ ਤੇ ਤੱਤੀ ਤਵੀ ਨਾਲੋਂ ਪਹਿਲੇ ਹੀ ਜ਼ਿਆਦਾ ਕਸ਼ਟ ਦੇ ਦਿੱਤਾ। ਤਵੀ ਤੇ ਸਿਰਫ ਥੱਲੋਂ ਹੀ ਗਰਮ ਸੀ ਨਾ, ਧਾਤ ਉਹਦੀ ਜਿਹੜਾ ਲੋਹਾ ਧਾਤ ਹੈ ਉਹ ਥੱਲੋਂ ਗਰਮ ਸੀ, ਵੀ ਲਾਲ ਸੁਰਖ ਹੋਈ ਪਈ ਸੀ, ਪਰ ਉਬਲਦੀ ਦੇਗ ਤੇ ਥੱਲੋਂ ਵੀ ਲਾਲ ਸੁਰਖ ਹੈ ਤੇ ਪੂਰੀ ਗਰਦਨ ਤੱਕ ਵੀ ਉਬਾਲੇ ਖਾ ਰਿਹਾ ਪਾਣੀ। ਆਪ ਜੀ ਜਦੋਂ ਚਾਹ ਨੂੰ ਵੀ ਉਬਾਲਦੇ ਨਾ ਘਰ, ਕੋਈ ਮਿੱਠਾ ਹੀ ਵੇਖਣਾ ਹੋਏ ਵੀ ਕੋਈ ਘਰ ਆਇਆ, ਚਾਹ ਠੀਕ ਹੈ ਨਾ, ਚਮਚ ਵਿੱਚ ਬੜੇ ਧਿਆਨ ਨਾਲ ਲੈ ਕੇ ਫਿਰ ਵੀ ਫੂਕ ਮਾਰ ਕੇ ਮੂੰਹ 'ਚ ਪਾਉਂਦੇ ਆ ਵੀ ਗਰਮ ਗਰਮ ਨਾ ਲੱਗ ਜੇ ਸਾਨੂੰ। ਮਹਾਰਾਜ ਉਸ ਉਬਲਦੀ ਦੇਗ ਵਿੱਚ ਪੂਰੇ ਸਰੀਰ ਸਹਿਤ, ਆਪਣੇ ਸਵਰੂਪ ਸਹਿਤ, ਜਿਹੜੇ ਸਵਰੂਪ ਬਾਰੇ ਅਸੀਂ ਮਹਾਰਾਜ ਦੇ ਕਹਿੰਦੇ ਹਾਂ ਦਇਆਲੰਗ ਸਰੂਪੇ ਸਦਾ ਅੰਗ ਸੰਗੇ ਅਭੰਗੰ ਵਿਭੂਤੇ, ਮਹਾਰਾਜ ਉਵੇਂ ਵਿਰਾਜੇ ਹੋਏ ਨੇ। ਹਾਹਾਕਾਰ ਮਚ ਗਿਆ ਸਿੱਖਾਂ ਵਿੱਚ, ਜਿਹੜੇ ਪੰਜ ਸਿੱਖ ਨੇ ਜੋ ਉਹਨਾਂ ਨੇ ਵੇਖਿਆ ਉਹ ਬਹੁਤ ਵੈਰਾਗ ਵਿਰਲਾਪ ਕਰਨ ਲੱਗ ਗਏ। ਹਾ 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 ਪ੍ਰਭ ਰਾਖ ਲੇਹੁ। ਇਹ ਕੀ ਬਣ ਗਿਆ ਮਹਾਰਾਜ, ਇਹ ਤੁਸੀਂ ਕਿਹੜਾ ਵਰਤਾਰਾ ਵਰਤਾ ਰਹੇ ਹੋ? ਪਰ ਜਦੋਂ ਭਾਈ ਜਿਹੜੇ ਪਿਰਾਣਾ ਜੀ ਨੇ ਨਾ, ਉਹਨਾਂ ਕੋਲ ਸਹਿਣ ਹੀ ਨਹੀਂ ਹੋਇਆ, ਇੰਨਾ ਰੋਸ ਅੰਦਰ ਜਾਗਰਤ ਹੋ ਗਿਆ ਕਿ ਜਿਹੜੇ ਰੱਸੇ ਮੋਟੇ-ਮੋਟੇ ਸੰਗਲਾਂ ਸੀ ਉਹ ਖੋਲ ਦਿੱਤੀਆਂ, ਇੰਨੀ ਸ਼ਕਤੀ ਜਿਹੜੀ ਅੰਦਰ ਜਰੀ ਨਹੀਂ ਗਈ ਆਪਣੇ ਸਰੀਰ ਵਿੱਚ। ਤੇ ਜਦੋਂ ਅੱਗੇ ਨੂੰ ਕਦਮ ਪਟਿਆ, ਮਨ ਵਿੱਚ ਨਿਸ਼ਚਾ ਕਰ ਲਿੱਤਾ ਕਿ ਮਹਾਰਾਜ ਨੂੰ ਦੇਗ ਤੋਂ ਬਾਹਰ ਕੱਢ ਕੇ ਚੰਦੂ ਨੂੰ ਜਾਨ ਤੋਂ ਮਾਰ ਦਿਆਂ। ਐਸਾ ਨਿਸ਼ਚੇ ਨਾਲ ਜਦੋਂ ਆਪਣੇ ਕਦਮ ਅੱਗੇ ਵਟਾਏ ਤੇ ਮੋਟੇ-ਮੋਟੇ ਸੋਟੇ ਫੜ ਕੇ ਖੜੇ ਸੀ ਸਿਪਾਹੀ, ਇੱਕਦਮ ਸਾਰੇ ਇਕੱਠੇ ਹੀ ਸੋਟੇ ਲੈ ਕੇ ਭਾਈ ਪਿਰਾਣਾ ਜੀ ਨੂੰ ਕੁੱਟਣ ਲੱਗ ਗਏ। ਮਹਾਰਾਜ ਨੇ ਉਸੇ ਵਕਤ ਉੱਚੀ ਆਵਾਜ਼ ਵਿੱਚ, ਉੱਥੇ ਮਹਾਰਾਜ ਬੈਠ ਕੇ ਕਿੰਨੇ ਸਹਿਜ ਨਾਲ ਗੱਲ ਕਰ ਰਹੇ। ਗੁਰੂ ਸਾਹਿਬ ਕਹਿੰਦੇ, ਭਾਈ ਪਿਰਾਣਾ ਜੀ ਉੱਥੇ ਹੀ ਰੁਕ ਜਾਓ, ਕਿਉਂ ਅੱਗੇ ਵੱਧ ਰਹੇ ਹੋ? ਮਹਾਰਾਜ ਤੁਸੀਂ ਇਹ ਕਿਹੜਾ ਵਰਤਾਰਾ ਵਰਤਾ ਰਹੇ ਹੋ? ਮਹਾਰਾਜ ਕਹਿੰਦੇ, ਅਸੀਂ ਤੇ ਸੋਚ ਕੇ ਹੀ ਆਏ ਸੀ। ਜਦੋਂ ਚੱਲੇ ਸੀ ਨਾ ਅੰਮ੍ਰਿਤਸਰ ਸਾਹਿਬ ਤੋਂ, ਤੇ ਸਿੱਖਾਂ ਨੇ ਪੁੱਛਿਆ, ਮਹਾਰਾਜ ਐਤਕੀ ਕੋਈ ਵਿਸ਼ੇਸ਼ ਹੈ? ਲਾਹੌਰ ਤੇ ਇਹ ਰਿਹਾ, ਤੁਸੀਂ ਕਿੰਨੀ ਵਾਰੀ ਜਾਂਦੇ ਹੋ, ਇੱਕ ਦਿਨ, 2 ਦਿਨ ਬਾਅਦ, 3 ਦਿਨ ਬਾਅਦ ਤੁਸੀਂ ਵਾਪਸ ਆ ਜਾਓਗੇ। ਮਹਾਰਾਜ ਨੇ ਕਿਹਾ, ਐਤਕੀ ਵਿਸ਼ੇਸ਼ ਹੈ, ਤੁਹਾਨੂੰ ਬਾਅਦ ਚੋਂ ਪਤਾ ਚੱਲੇਗਾ। ਬਾਬਾ ਬੁੱਢਾ ਸਾਹਿਬ ਜੀ ਨੇ ਵੀ ਕਿਹਾ, ਮਹਾਰਾਜ ਗੁਰਿਆਈ ਤਿਲਕ ਤੇ ਤਾਂ ਦਈਦਾ ਜਦੋਂ ਜੋਤੀ ਜੋਤ ਸਮਾਣਾ ਹੋਏ, ਇਹ ਮਹਾਰਾਜ ਕਿਉਂ? ਤੇ ਧੰਨ ਗੁਰੂ ਅਰਜਨ ਦੇਵ ਮਹਾਰਾਜ ਨੇ ਕਿਹਾ ਨਾ, ਬਾਬਾ ਬੁੱਢਾ ਸਾਹਿਬ ਜੀ ਤੁਸੀਂ ਜਾਣਦੇ ਹੀ, ਤੁਹਾਨੂੰ ਵੀ ਸਮਝਾਉਣਾ ਪਏਗਾ। ਤੇ ਬਾਬਾ ਬੁੱਢਾ ਜੀ ਚੁੱਪ ਕਰਕੇ ਸੀਸ ਝੁਕਾਤਾ ਸੀ। ਤੇ ਫਿਰ ਬਾਬਾ ਬੁੱਢਾ ਸਾਹਿਬ ਜੀ ਨੂੰ ਤੇ ਕਹਿ ਕੇ ਹੀ ਆਏ ਸੀ, ਜਦੋਂ ਸਾਡੀ ਸ਼ਹੀਦੀ ਦੀ ਖਬਰ ਆਏਗੀ ਤੇ ਵੱਡਾ ਹੀ ਸਮਾਗਮ ਰੱਖਣਾ ਹੈ ਤੇ ਬਹੁਤ ਸੰਗਤਾਂ ਦਾ ਇਕੱਠ ਕਰਕੇ ਸਾਡੇ ਸਾਹਿਬਜ਼ਾਦੇ ਨੂੰ ਫਿਰ ਗੁਰਿਆਈ ਦਾ ਤਿਲਕ ਸਭ ਦੇ ਸਾਹਮਣੇ ਦੇਣਾ ਹੈ। ਹੁਣ ਤਾਂ ਗੁਪਤ ਦਿੱਤਾ ਹੈ ਨਾ, ਫਿਰ ਸਭ ਦੇ ਸਾਹਮਣੇ ਤਿਲਕ ਸ਼ਸਤਰਧਾਰੀ ਹੋ ਕੇ ਸਾਡੇ ਸਾਹਿਬਜ਼ਾਦਾ ਜਿਹੜੇ ਨੇ ਉਹ ਬੈਠਣਗੇ। ਮਹਾਰਾਜ ਨੇ ਇਸ ਤਰ੍ਹਾਂ ਜਿਹੜਾ ਨਾ ਉਸ ਸਮੇਂ ਵੀ ਕਿਹਾ ਸੀ, ਗੁਰੂ ਸਾਹਿਬ ਤੇ ਜਾਣਦੇ ਸਭ ਕੁਝ। ਗੁਰੂ ਸਾਹਿਬ ਨੇ ਕਿਹਾ ਕਿ ਅਸੀਂ ਤੇ ਇਹ ਵਰਤਾਰਾ ਹੀ ਵਰਤਾਣ ਆਏ ਆ ਨਾ, ਅਸੀਂ ਸਵਾਸਾਂ ਦਾ ਤਿਆਗ ਕਰ ਦੇਣਾ ਹੈ, ਹੋਰ ਕੋਈ 2-3 ਦਿਨ ਦੀ ਬਾਤ ਹੈ। ਮਹਾਰਾਜ ਕਹਿੰਦੇ ਤੁਸੀਂ ਆਪਣੇ ਆਪ ਨੂੰ ਐਵੇਂ ਕਸ਼ਟ ਨਾ ਦਿਓ। ਭਾਈ ਪਿਰਾਣਾ ਜੀ ਕਹਿੰਦੇ, ਮਹਾਰਾਜ ਦੇਖੀਏ ਕਿਵੇਂ, ਆਪ ਜੀ ਸਭ ਕੁਝ ਕਰਨ ਦੇ ਸਮਰੱਥ ਹੋ, ਮਹਾਰਾਜ ਇੰਨੇ ਕਸ਼ਟ ਕਿਉਂ ਸਹਿਨ ਕਰ ਰਹੇ ਹੋ? ਮਹਾਰਾਜ ਚੰਦੂ ਦੀ ਕੀ ਔਕਾਤ ਹੈ? ਮਹਾਰਾਜ ਇਸ ਪੂਰੀ ਕੌਮ ਦੀ, ਮਹਾਰਾਜ ਇਹ ਪੂਰੀ ਸਰਕਾਰ ਦੀ, ਇਸ ਦੇਸ਼ ਦੀ ਇੰਨੀ ਸਮਰੱਥਾ ਨਹੀਂ, ਗੁਰੂ ਸਾਹਿਬ ਆਪ ਜੀ ਕਿਉਂ ਇਸ ਤਰ੍ਹਾਂ ਕਰਦੇ? ਆਪ ਜੀ ਮੈਨੂੰ ਹੁਕਮ ਦਿਓ। ਫਿਰ ਮਹਾਰਾਜ ਨੇ ਮਿੰਨਤਾਂ ਤਰਲੇ ਕਰਕੇ ਆਪਣੇ ਦੋਨੋਂ ਹੱਥ ਅੱਗੇ ਕਰਕੇ ਭਾਈ ਪਿਰਾਣਾ ਜੀ ਕਹਿੰਦੇ, ਮਹਾਰਾਜ ਇੱਕ ਹੱਥ ਤੇ ਦਿੱਲੀ ਤੇ ਇੱਕ ਹੱਥ ਤੇ ਲਾਹੌਰ, ਵੀ ਦੋ ਮੁੱਖ ਸ਼ਹਿਰ ਮੰਨੇ ਜਾਂਦੇ ਨੇ ਨਾ। ਕਹਿੰਦੇ ਇੱਕ ਹੱਥ ਤੇ ਦਿੱਲੀ ਤੇ ਇੱਕ ਹੱਥ ਤੇ ਲਾਹੌਰ ਰੱਖ ਲੈ। ਗੁਰੂ ਸਾਹਿਬ ਤੁਸੀਂ ਕਿਰਪਾ ਕਰੋ, ਹੁਕਮ ਦਿਓ, ਮੈਂ ਹੁਣੇ ਹੀ ਤਾੜੀ ਮਾਰ ਦੇ ਦੋਨਾਂ ਜਿਹੜੇ ਸ਼ਹਿਰ ਨੇ ਨਾ ਇਹਨਾਂ ਦੇ ਇੱਟ ਨਾਲ ਇੱਟ ਵੱਜ ਜਾਏ, ਪੂਰੀ ਦੇ ਪੂਰੀ ਸਲਤਨਤ ਹੀ ਤਬਾਹ ਹੋ ਜਾਏ।
ਤੇ ਮਹਾਰਾਜ ਨੇ ਫਿਰ ਵੀ ਕੋਈ ਬਾਤ ਨਾ ਕਹੀ। ਮਹਾਰਾਜ ਨੇ ਜਦੋਂ ਸਹਿਜ ਵੱਲ ਵੇਖਿਆ ਨਾ, ਸਹਿਜ ਵਿੱਚ ਰਹਿਣ ਆਸਤੇ ਐਵੇਂ ਨਿਗਾਹ ਕਰਕੇ ਦੇਖਿਆ, ਤੇ ਫਿਰ ਭਾਈ ਪਿਰਾਣਾ ਜੀ ਕਹਿੰਦੇ, ਮਹਾਰਾਜ ਮੁਖ ਤੋਂ ਨਹੀਂ ਬੋਲਣਾ, ਇਸ਼ਾਰਾ ਕਰਕੇ ਹੀ ਦੱਸ ਦਿਓ। ਮਹਾਰਾਜ ਨੇ ਕਿਹਾ, ਭਾਈ ਪਿਰਾਣਾ ਜੀ, ਇੰਨੀ ਸ਼ਕਤੀ ਜੋ ਆਪ ਜੀ ਪਾਸੋਂ ਜਰੀ ਨਹੀਂ ਜਾ ਰਹੀ, ਇਹ ਤੁਹਾਨੂੰ ਕਿਵੇਂ ਮਿਲੀ ਹੈ? ਤੇ ਫਿਰ ਮਹਾਰਾਜ ਨੂੰ ਕਹਿੰਦੇ, ਮਹਾਰਾਜ ਆਪ ਜੀ ਦੀ ਸੇਵਾ ਕਰਕੇ ਮਿਲੀ ਹੈ। ਭਾਈ ਪਿਰਾਣਾ ਜੀ ਮਹਾਰਾਜ ਦੇ ਗੜਵਈ, ਇਹ ਪੰਜੋ ਸਿੱਖ ਮਹਾਰਾਜ ਦੀ ਟਹਿਲ ਵਿੱਚ ਰਹਿੰਦੇ। ਭਾਈ ਪਿਰਾਣਾ ਜੀ ਵੀ ਬੜੇ ਅਮੀਰ ਸੀ, ਭਾਈ ਲੰਗਾਹ ਜੀ ਵੀ ਜਿਹੜੇ ਨੇ ਨਾ ਉਹ ਵੀ ਬੜੇ ਅਮੀਰ ਸੀ। ਭਾਈ ਲੰਗਾਹ ਜੀ ਤੇ 4-5 ਲੱਖ ਦਾ ਟੈਕਸੀ ਜਿਹੜਾ ਗੌਰਮੈਂਟ ਨੂੰ ਸਾਲ ਦਾ ਦਿੰਦੇ ਸੀ, ਤੇ 2-2.5 ਲੱਖ ਦਾ ਜੁਰਮਾਨਾ ਕੀ ਕਹਿੰਦਾ ਉਹ ਦੇ ਸਕਦੇ ਸੀ ਗੁਰੂ। ਇੰਨੇ ਅਮੀਰ ਹੋਣ ਤੋਂ ਬਾਅਦ ਗੁਰੂ ਸਾਹਿਬ ਦੇ ਉੱਥੇ ਜੂਠੇ ਭਾਂਡੇ ਮਾਰਨਾ, ਸੇਵਾ ਵਿੱਚ ਲੱਗੇ ਰਹਿਣਾ, ਇਹ ਕੋਈ ਬਾਤ ਹੁੰਦੀ ਹੈ ਸੰਗਤ ਜੀ? ਜਿਹਦਾ ਕੋਈ ਘਰ ਘਾਟ ਨਾ ਹੋਏ ਉਹ ਪਿਆ ਸੇਵਾ ਕਰਦਾ ਹੈ, ਤੇ ਫਿਰ ਵੀ ਸਮਝ ਆਉਂਦਾ ਵੀ ਚਲੋ ਰੋਟੀ ਦੇ ਟੁੱਕੜ ਪਿੱਛੇ ਬੈਠਾ ਹੋਏਗਾ, ਕੋਈ ਹੈ ਨਹੀਂ ਇਹਦਾ। ਪਰ ਜਿਹੜਾ ਇੰਨਾ ਮਾਲਕ ਹੋਏ ਜਾਇਦਾਦਾਂ ਦਾ, ਉਹ ਪਿਆ ਹੋਏ ਗੁਰੂ ਸਾਹਿਬ ਦੇ ਚਰਨਾਂ ਵਿੱਚ, ਸਦਾ ਹੀ ਦਿਨ ਰਾਤ ਗੁਰੂ ਸਾਹਿਬ ਦੇ ਹੁਕਮ ਦੀ ਤਾਮੀਲ ਕਰਦਾ ਹੋਏ, ਫਿਰ ਤਾਂ ਕੋਈ ਵਿਸ਼ੇਸ਼ ਬਾਤ ਹੈ। ਭਾਈ ਪਿਰਾਣਾ ਜੀ ਨੇ ਜਦੋਂ ਕਿਹਾ ਨਾ, ਮਹਾਰਾਜ ਤੁਹਾਡੀ ਸੇਵਾ ਕਰਕੇ, ਕਹਿੰਦੇ ਫਿਰ ਮੈਨੂੰ ਕੀ ਜਾਣਦੇ ਹੋ? ਤੇ ਜਦੋਂ ਇਸ ਤਰ੍ਹਾਂ ਕਿਹਾ ਤੇ ਭਾਈ ਪਿਰਾਣਾ ਜੀ ਚੁੱਪ ਕਰ ਗਏ। ਕਹਿੰਦੇ ਜੇ ਜਾਣਦੇ ਹੋ ਭਾਈ ਪਿਰਾਣਾ ਜੀ, ਜੇ ਸਮਝ ਰੱਖਦੇ ਹੋ ਤੇ ਚੁੱਪਚਾਪ ਬੈਠ ਕੇ ਦੇਖੋ, ਇਹ ਸਬਕ ਤੁਹਾਨੂੰ ਸਿਖਾ ਰਹੇ ਆ। ਕਹਿੰਦੇ ਸਿੱਖਾਂ ਨੂੰ ਸਬਕ ਦੇ ਰਹੇ ਆ, ਇਹਦਾ ਫਿਰ ਜਿਹੜਾ ਨਾ ਪ੍ਰੀਖਿਆ ਵੀ ਲਵਾਂਗੇ। ਮਹਾਰਾਜ ਨੇ ਐਸੀ ਬਾਤ ਕਹਿਤੀ। ਦੇਖੋ ਭਾਈ ਦਿਆਲਾ ਜੀ ਨੇ ਫਿਰ ਪ੍ਰੀਖਿਆ ਵੀ ਦਿੱਤੀ ਸੀ। ਭਾਈ ਦਿਆਲਾ ਜੀ ਵੀ ਜਦੋਂ ਉਬਲਦੀ ਦੇਗ ਵਿੱਚ ਬੈਠੇ ਸੀ ਨਾ, ਤੇ ਸੁਖਮਨੀ ਸਾਹਿਬ ਜੀ ਦਾ ਪਾਠ ਕੀਤਾ ਸੀ ਭਾਈ ਦਿਆਲਾ ਜੀ ਨੇ। ਇਤਿਹਾਸ ਗਵਾਹ ਹੈ ਕਿ ਭਾਈ ਮਤੀ ਦਾਸ ਜੀ ਨੇ ਜਪਜੀ ਸਾਹਿਬ ਦਾ ਪਾਠ ਕੀਤਾ ਸੀ, ਪਰ ਭਾਈ ਦਿਆਲਾ ਜੀ ਨੇ ਸੁਖਮਨੀ ਸਾਹਿਬ ਜੀ ਦਾ ਪਾਠ ਕੀਤਾ ਸੀ। ਸੁਖਮਨੀ ਸੁਖ ਅੰਮ੍ਰਿਤ ਪ੍ਰਭ ਨਾਮ, ਭਗਤ ਜਨਾ ਕੈ ਮਨ ਵਿਸਰਾਮ, ਤਪਤ ਮੈਂ ਠਾਢ ਵਰਤਾਈ, ਆਨੰਦ ਭਇਆ ਦੁਖ ਨਾਠੇ ਭਾਈ, ਤਪਤ ਮੈਂ ਠਾਢ ਵਰਤਾਈ। ਮਹਾਰਾਜ ਨੇ ਕਿਰਪਾ ਕੀਤੀ। ਫਿਰ ਮਹਾਰਾਜ ਨੇ ਜਦੋਂ ਸਮਝਾਇਆ ਤੇ ਪੰਜੋ ਸਿੱਖ, ਭਾਈ ਪਿਰਾਣਾ ਜੀ ਥੋੜੇ ਅੱਗੇ ਨੇ ਤੇ ਬਾਕੀ ਚਾਰ ਸਿੱਖ ਥੋੜੇ ਪਿੱਛੇ ਨੇ। ਮਹਾਰਾਜ ਦੇ ਹੁਕਮ ਨਾਲ ਬੰਦੇ ਜਿੱਥੇ ਮਹਾਰਾਜ ਨੇ ਕਹਿਤਾ ਵੀ ਖੜੇ ਹੋ ਜਾਓ, ਉੱਥੇ ਹੀ ਖੜੇ ਨੇ ਭਾਈ ਪਿਰਾਣਾ ਜੀ। ਤੇ ਗੁਰੂ ਸਾਹਿਬ ਨੂੰ ਦੇਖ ਰਹੇ ਨੇ ਕਿ ਕਿੰਨਾ ਸਮਾਂ ਚੰਦੂ ਜਿਹੜਾ ਉਹ ਬਾਹਰ ਨਹੀਂ ਕੱਢੇਗਾ। ਕੋਈ ਕਹਿੰਦੇ ਨੇ ਘੱਟੋ ਘੱਟ 4 ਘੰਟੇ ਸ਼ਾਇਦ, ਇਤਿਹਾਸ ਵਿੱਚ ਅਲੱਗ-ਅਲੱਗ ਲਿਖਿਆ ਹੈ ਕਿ ਕਿੰਨਾ ਸਮਾਂ ਜਿਹੜਾ ਕਿ ਮਹਾਰਾਜ ਨੂੰ ਇਸ ਤਰ੍ਹਾਂ ਦੇਗ ਵਿੱਚ ਉਬਲਦੀ ਚ ਉਬਲਦੇ ਰਹੇ। ਫਿਰ ਸੋਚਿਆ ਚੰਦੂ ਨੇ, ਹੁਣ ਤਾਂ ਕੁਝ ਬਚਿਆ ਨਹੀਂ ਹੋਏਗਾ, ਹੁਣ ਤੇ ਮੇਰੀ ਗੱਲ ਮੰਨਣਗੇ, ਕਿਤੇ ਸਵਾਸ ਨਾ ਨਿਕਲ ਜਾਣ ਇਸ ਤਰ੍ਹਾਂ। ਜਦੋਂ ਬਾਹਰ ਮਹਾਰਾਜ ਨੂੰ ਆਉਣ ਦਾ ਕਿਹਾ ਨਾ, ਸਿਪਾਹੀ ਨੂੰ ਕਿਹਾ ਵੀ ਬਾਹਰ ਕੱਢੋ, ਜਦੋਂ ਗੁਰੂ ਸਾਹਿਬ ਨੂੰ ਬਾਹਰ ਕੱਢਿਆ ਗਿਆ ਤੇ ਉਸ ਸਮੇਂ ਤੱਕ ਗੁਰੂ ਸਾਹਿਬ ਦਾ ਜਿਹੜਾ ਨਾ 70% ਤੱਕ ਜਿਹੜਾ ਨਾ ਉਹ ਸਰੀਰ ਉੱਪਰੋਂ ਦੀ ਮਾਸ ਗਲ ਚੁੱਕਿਆ ਸੀ।
ਜਦੋਂ ਅਸੀਂ ਬਹੁਤ ਠੰਡੇ ਪਾਣੀ 'ਚ ਹੱਥ ਪਾਉਂਦੇ ਹਾਂ ਤਾਂ ਵੀ ਸਾਡਾ ਮਾਸ ਇਕੱਠਾ ਹੋ ਜਾਂਦਾ ਹੈ, ਜਦੋਂ ਬਹੁਤ ਗਰਮ ਵਿੱਚ ਪਾਉਂਦੇ ਹਾਂ ਤਾਂ ਵੀ ਫਫੂਲੇ ਸਾਰੇ ਸਰੀਰ ਤੇ ਹੋ ਚੁੱਕੇ ਸੀ, ਸਾਰੇ ਸਰੀਰ ਦਾ ਮਾਸ ਗਲ ਗਿਆ ਸੀ, ਐਵੇਂ ਜਿਵੇਂ ਲਟਕ ਹੀ ਜਾਏਗਾ ਤੇ ਹੱਡੀਆਂ ਹੀ ਦਿਖਣਗੀਆਂ। ਪਰ ਫਿਰ ਵੀ ਗੁਰੂ ਸਾਹਿਬ ਜਿਹੜੇ ਨੇ ਉੱਥੋਂ ਆਪ ਚੱਲ ਕੇ ਆਪਣੇ ਉਸੀ ਜਗ੍ਹਾ ਤੇ ਜਿੱਥੇ ਪਹਿਲੇ ਬੈਠੇ ਸੀ ਉੱਥੇ ਹੀ ਆ ਕੇ ਮਹਾਰਾਜ ਅਡੋਲ ਬੈਠ ਗਏ। ਤੇ ਹੁਣ ਇਹਨੇ ਜਾਣਿਆ ਕਿ ਹੁਣ ਆਪਣੇ ਆਪ ਹੋਰ ਤਰੇ ਲੱਗੇਗੀ, ਕਿਉਂਕਿ ਇੰਨੀ ਉਬਲਦੀ ਦੇਗ ਤੋਂ ਬਾਹਰ ਆਏ ਨੇ, ਕੁਝ ਨਾ ਕੁਝ ਤੇ ਮੰਗਣਗੇ, ਝੁਕ ਜਾਣਗੇ, ਤੇ ਹੁਣ ਫਿਰ ਸਵੇਰੇ ਵੇਖਾਂਗੇ ਕੱਲ੍ਹ ਕਿ ਅੱਗੇ ਕੀ ਵਰਤਾਰਾ ਕਰਨਾ ਹੈ। ਇਹ ਸੋਚ ਕੇ ਫਿਰ ਵੀ ਬੜਾ ਬੋਲਦਾ ਹੋਇਆ, ਆਪਣੇ ਆਪ ਨੂੰ ਕੁਝ ਸਮਝਦਾ ਹੋਇਆ ਕਿ ਮੈਂ ਕੁਝ ਕਰਕੇ ਵਿਖਾਇਆ ਹੈ, ਇੱਥੋਂ ਦੀ ਚਲਾ ਗਿਆ। ਜਿਹੜੇ ਸਿੱਖ ਨੇ ਨਾ, ਉਹ ਮਹਾਰਾਜ ਦੇ ਜਿਹੜੇ ਸਿੱਖ ਨੇ ਇੰਨੇ ਵਿਆਕੁਲ ਨੇ ਲਾਹੌਰ ਦੇ ਕਿ ਕਰ ਕੁਝ ਨਹੀਂ ਸਕਦੇ, ਪਰ ਅੰਦਰ ਜਿਹੜਾ ਨਾ ਚੁੱਲ੍ਹਾ ਨਹੀਂ ਬਾਲਦੇ ਆਪਣੇ ਘਰ। ਬੜੇ ਵਿਆਕੁਲ ਨੇ ਕਿ ਗੁਰੂ ਸਾਹਿਬ ਅੰਦਰ ਕਿਉਂ ਨੇ, ਚੰਦੂ ਨੇ ਆਪਣੀ ਹਵੇਲੀ ਦੇ ਉਸ ਪਾਸੇ ਕਿਉਂ ਰੱਖਿਆ ਹੈ ਜਿੱਥੇ ਉਹ ਸਾਰੇ ਕਾਲੇ ਕਾਰਨਾਮੇ ਕਰਦਾ ਹੈ, ਜਿੱਥੇ ਕਿਸੇ ਨੂੰ ਅੰਦਰ ਵਾੜ ਲੈਂਦਾ ਹੈ ਤੇ ਉਗ ਮੋਰ ਨਹੀਂ ਨਿਕਲਦੀ ਕਿ ਬੰਦਾ ਕਿੱਥੇ ਗਿਆ। ਐਸੀ ਜਗ੍ਹਾ ਤੇ ਉਹਨੂੰ ਕਿਉਂ ਰੱਖਿਆ? ਜਦੋਂ ਘਰ ਦੇ ਬਲਦੇ ਨਹੀਂ ਨਾ ਸਾਰੇ ਚੁੱਲ੍ਹੇ, ਤੇ ਬੱਚੇ ਤੱਕ ਵੀ ਵਿਆਕੁਲ ਹੁੰਦੇ ਨੇ ਕਿ ਐਸਾ ਕਿਹੜਾ ਭਾਣਾ ਵਰਤ ਗਿਆ। ਸਿੱਖ ਜਾਂਦੇ ਨੇ ਪਰ ਜਿਹੜਾ ਹਵੇਲੀ ਦੇ ਕੋਲ, ਪਰ ਸਿਪਾਹੀ ਉਹਨਾਂ ਨੂੰ ਮਾਰ ਕੇ ਜਿਹੜਾ ਨਾ ਉਹ ਦੂਰ ਭਗਾਉਂਦੇ ਨੇ। ਸਿੱਖ ਜਾ ਜਾ ਕੇ ਹਵੇਲੀ ਦੇ ਉੱਤੇ ਮੱਥਾ ਟੇਕਦੇ ਨੇ ਆਪਣੀ ਸ਼ਰਧਾ ਨਾਲ ਤੇ ਸੁਣਨ ਦੀ ਕੋਸ਼ਿਸ਼ ਕਰਦੇ ਨੇ ਕਿ ਆ ਬਾਣੀ ਦਾ ਪਾਠ ਹੋ ਰਿਹਾ ਹੈ, ਕਿਉਂਕਿ ਪਹਿਲੇ ਦਿਨ ਬਾਣੀ ਦਾ ਪਾਠ ਹੋ ਰਿਹਾ ਸੀ, ਇਸ ਕਰਕੇ ਸੋਚਦੇ ਨੇ ਕਿ ਆ ਬਾਣੀ ਦਾ ਪਾਠ ਹੋ ਰਿਹਾ ਹੈ। ਗੁਰਸਿੱਖੀ ਸੋ ਤਨ ਪਾਲਿਆ, ਲੈ ਧੂਰ ਮੁਖ ਲਾਵਾਂ, ਲੈ ਧੂਰ ਮੁਖ ਲਾਵਾਂ। ਵੀ ਜਿੱਥੇ ਸਾਡੇ ਗੁਰੂ ਸਾਹਿਬ ਬੈਠੇ ਨੇ, ਗੁਰਸਿੱਖਾਂ ਨੇ ਉਹ ਥਾਂ ਦੀ ਭਾਲ ਕਰਨੀ ਤੇ ਭਾਲ ਕਰਕੇ ਧੂੜ ਆਪਣੇ ਮੱਥੇ ਨੂੰ ਲਾਣੀ, ਉਹ ਕੰਮ ਕਰ ਰਹੇ ਨੇ ਗੁਰਸਿੱਖ। ਜਿੱਥੇ ਜਾਏ ਬਹੇ ਮੇਰਾ ਸਤਿਗੁਰੂ, ਸੋ ਥਾਨ ਸੁਹਾਵਾ RAM ਰਾਜੇ। ਮਹਾਰਾਜ ਦੀ ਕਿਰਪਾ, ਪਰ ਮਹਾਰਾਜ ਨੇ ਵਰਤਾਰਾ ਹੀ ਐਵੇਂ ਦਾ ਵਰਤਾਣਾ ਹੈ। ਹੁਣ ਸਿੱਖਾਂ ਜਿਹੜੇ ਸਿੱਖ ਨੇ ਉਹ ਡਰਦੇ ਨੇ ਵੀ ਜ਼ੁਲਮ ਇੰਨਾ ਹੈ ਔਰ ਉਹਨਾਂ ਨੂੰ ਵੀ ਕੁੱਟ ਪੈਂਦੀ ਹੈ, ਇਸ ਕਰਕੇ ਗਰੀਬੜੇ ਜਿਹੜੇ ਨੇ ਨਾ ਉਹ ਅੱਗੇ ਨਹੀਂ ਆਉਂਦੇ। ਜਿਹੜਾ ਰਾਤ ਨੂੰ ਪੂਰਾ ਦਿਨ ਭਾਂਬੜ ਮਚਦੇ ਰਹੇ, ਚੰਦੂ ਦੀ ਹਵੇਲੀ ਦੇ ਅੰਦਰ ਪਰਿਵਾਰ ਵਿੱਚ ਇਹ ਗੱਲਬਾਤ ਹੋਣ ਲੱਗ ਗਈ ਕਿ ਬਈ ਇਹ ਕਿਹੜਾ ਵਰਤਾਰਾ ਹੋ ਰਿਹਾ ਹੈ, ਵੀ ਕੀ ਕੌਣ ਹੈ ਜੋ ਇੰਨਾ ਸੇਕ ਪੂਰਾ ਦਿਨ ਲੱਗਿਆ ਰਿਹਾ ਹੈ, ਇੰਨੀਆਂ ਅੱਗਾਂ ਬਾਲੀਆਂ ਗਈਆਂ ਨੇ, ਇੰਨਾ ਪਹਿਰਾ ਤਗੜਾ ਕੀਤਾ ਗਿਆ ਹੈ। ਤੇ ਪਰਿਵਾਰ ਵਿੱਚ ਬਾਤ ਹੋਈ ਕਿ ਧੰਨ ਗੁਰੂ ਅਰਜਨ ਦੇਵ ਮਹਾਰਾਜ ਪੰਜਵੇਂ ਗੁਰੂ ਨਾਨਕ ਨੇ ਜਿਹੜੇ, ਜਿਨ੍ਹਾਂ ਉੱਪਰ ਚੰਦੂ ਜ਼ੁਲਮ ਕਰ ਰਿਹਾ ਹੈ, ਕਿਉਂਕਿ ਉਹਨਾਂ ਨੇ ਬੇਟੀ ਦਾ ਜਿਹੜਾ ਰਿਸ਼ਤਾ ਹੈ ਉਹ ਮੋੜ ਦਿੱਤਾ ਸੀ। ਜਦੋਂ ਐਵੇਂ ਬਾਤ ਹੋਈ ਕਿ ਉਹਨਾਂ ਨੂੰ ਉਬਲਦੀ ਦੇਗ ਵਿੱਚ ਉਬਾਲਿਆ ਹੈ, ਤੇ ਜਿਹੜੇ ਚੰਦੂ ਦੀ ਨੂੰਹ ਸੀ ਨਾ, ਉਹ ਚੰਦੂ ਦੇ ਬੇਟੇ ਕਰਮਚੰਦ ਨਾਲ ਵਿਆਹੀ ਹੋਈ ਸੀ।
ਤੇ ਉਹਨੂੰ ਬੜਾ ਦੁੱਖ ਲੱਗਿਆ ਕਿਉਂਕਿ ਉਹ ਇੱਕ ਸਿੱਖ ਦੀ ਪੁੱਤਰੀ ਸੀ। ਇਤਿਹਾਸ ਵਿੱਚ ਜ਼ਿਕਰ ਆਉਂਦਾ ਹੈ ਵੀ ਗਵਾਲੀਅਰ ਦੇ ਕਿਲ੍ਹੇ ਦਾ ਜਿਹੜਾ ਜੇਲ੍ਹ ਸੀ ਜਿਹੜੀ, ਉੱਥੇ ਦਾ ਜਿਹੜਾ ਦਰੋਗਾ ਸੀ ਨਾ ਹਰਦਾਸ, ਉਹਦੀ ਸੁਤਾ ਸੀ, ਉਹਦੀ ਬੇਟੀ ਸੀ ਇਹ ਚੰਦੂ ਦੇ ਘਰ ਜਿਹੜੀ ਵਿਆਹੀ ਗਈ ਸੀ। ਤੇ ਉਹ ਪਿਤਾ ਹਰਦਾਸ ਜਿਹੜਾ ਗੁਰੂ ਘਰ ਨੂੰ ਮੰਨਣ ਵਾਲਾ ਹੈ, ਉਹ ਗੁਰੂ ਘਰ ਦੀ ਬਾਣੀ ਪੜ੍ਹਦਾ ਹੈ। ਤੇ ਕਿਉਂਕਿ ਆਪ ਜੀ ਜਦੋਂ ਇਤਿਹਾਸ ਸੁਣਦੇ ਹੋ ਛੇਵੇਂ ਪਾਤਸ਼ਾਹ ਦਾ, ਤੇ ਉਹ ਗੁਰੂ ਸਾਹਿਬ ਦਾ ਮੁਰੀਦ ਬਣ ਕੇ ਹੀ ਗੁਰੂ ਸਾਹਿਬ ਦੀ ਸੇਵਾ ਕਰਦਾ ਰਿਹਾ ਸੀ ਹਰਿਦਾਸ। ਤੇ ਮਹਾਰਾਜ ਦੀ ਕਿਰਪਾ ਨਾਲ ਉਹ ਪਰਿਵਾਰ ਗੁਰਸਿੱਖੀ ਵਾਲਾ ਹੈ ਤੇ ਬੇਟੀ ਉੱਥੋਂ ਦੀ ਆਈ ਹੈ। ਉਹ ਗੁਰੂ ਨਾਨਕ ਦੇਵ ਜੀ ਨੂੰ, ਗੁਰੂ ਅਰਜਨ ਦੇਵ ਮਹਾਰਾਜ ਨੂੰ ਗੁਰੂ ਮੰਨਦੀ ਹੈ, ਬਾਣੀ ਪੜ੍ਹਨ ਵਾਲੀ ਹੈ। ਜਦੋਂ ਉਹਨੂੰ ਪਤਾ ਚੱਲਿਆ ਕਿ ਸਾਡੇ ਹੀ ਗੁਰੂ ਸਾਹਿਬ, ਜਿਨ੍ਹਾਂ ਦੀ ਮੈਂ ਧੀ ਹਾਂ, ਜਿਹੜੇ ਮੇਰੇ ਮਾਂ ਪਿਓ ਐਸੇ ਬਾਣੀ ਦੇ ਆਸਰੇ ਰਹਿੰਦੇ ਨੇ, ਚਰਨ ਧੂੜ ਜਿਨ੍ਹਾਂ ਦੀ ਆਪਣੇ ਮੱਥੇ ਲਾਉਂਦੇ ਨੇ, ਉਹਨਾਂ ਨੂੰ ਹੀ ਮੇਰਾ ਸਹੁਰਾ ਜਿਹੜਾ ਇੰਨੇ ਤਸੀਹੇ ਦੇ ਰਿਹਾ ਹੈ। ਬੜਾ ਰੋਈ, ਬੜਾ ਵਿਰਾਗ ਕੀਤਾ ਉਸਨੇ ਕਿ ਇੱਕ ਗੱਲ ਕੀ ਬਣ ਗਈ ਹੈ। ਕਹਿੰਦੀ ਮੇਰੇ ਕੈਸੇ ਕਰਮ ਮਾੜੇ ਨੇ, ਪਿਛਲੇ ਜਨਮਾਂ ਦੇ ਕੋਈ ਕਰਮ ਮਾੜੇ ਕੀਤੇ ਨੇ ਜੋ ਮੈਂ ਇਹਦੇ ਘਰ ਵਿਆਹੀ ਗਈ ਹਾਂ, ਉਸ ਘਰ ਆ ਗਈ ਹਾਂ ਜਿੱਥੇ ਮੇਰੇ ਗੁਰੂ ਸਾਹਿਬ ਨਾਲ, ਜਿਨ੍ਹਾਂ ਨੂੰ ਇੰਨੇ ਮਾਨ ਸਤਿਕਾਰ ਨਾਲ ਬਿਠਾਉਣਾ ਚਾਹੀਦਾ ਸੀ, ਆਦਰ ਸਤਿਕਾਰ ਕਰਨਾ ਚਾਹੀਦਾ ਸੀ, ਚੋਰ ਚੱਥਰ ਝੁਲਾਣੇ ਚਾਹੀਦੇ ਸੀ, ਉਹਨਾਂ ਨੂੰ ਉਬਲਦੀ ਦੇਗ ਵਿੱਚ ਬਿਠਾ ਦਿੱਤਾ ਸਾਡੇ ਘਰ। ਬੜਾ ਰੋਈ ਤੇ ਸੋਚਿਆ ਹੁਣ ਕੀ ਕਰੇ, ਰਾਤ ਸਿਰ ਤੇ ਹੈ। ਤੇ ਉਹਨੇ ਫਿਰ ਜੋ ਹੈ ਨਾ ਗੁਰੂ ਸਾਹਿਬ ਦੀ ਸੇਵਾ ਕਰਨ ਦਾ ਮਨ ਬਣਾਇਆ। ਗੁਰੂ ਸਾਹਿਬ ਦੀ ਸੇਵਾ ਫਿਰ ਕਰੇਗੀ ਜਾ ਕੇ, ਸਿਪਾਹੀਆਂ ਨੂੰ ਰਿਸ਼ਵਤ ਵੀ ਦੇਗੀ। ਅੱਗੇ ਮਹਾਰਾਜ ਉਸ ਨਾਲ ਕੈਸੀ ਗੱਲਬਾਤ ਕਰਨਗੇ, ਮਹਾਰਾਜ ਕਿਰਪਾ ਕਰਨ, ਇਹ ਅਸੀਂ ਕੱਲ੍ਹ ਦਰਸ਼ਨ ਕਰਾਂਗੇ, ਕਿਉਂਕਿ ਹੁਣ ਸਮੇਂ ਦੀ ਸਮਾਪਤੀ ਹੈ। ਅੱਗੇ ਇਹ ਪ੍ਰਸੰਗ ਫਿਰ ਵੱਡਾ ਹੋ ਜਾਂਦਾ, ਵਿਚਕਾਰ ਛੋੜਿਆ ਨਹੀਂ ਜਾਏਗਾ। ਉਸਨੇ ਜਦੋਂ ਇਹ ਸੋਚਿਆ ਨਾ ਕਿ ਸੇਵਾ ਕਰਨੀ ਹੈ, ਤੇ ਉਹ ਸਾਡਾ ਦਿਨ ਬਣੇਗਾ ਕੱਲ੍ਹ ਰਾਤ ਵਾਲਾ, 25 ਤਰੀਕ ਰਾਤ ਨੂੰ। ਆਪ ਜੀ 5 ਦਿਨ ਦਾ ਨਾ ਪੂਰਾ ਆਪਣੇ ਮਨ 'ਚ ਐਵੇਂ ਇਤਿਹਾਸ ਹੁੰਦਾ ਹੈ ਕਿ ਉਹਨੂੰ ਆਪਣੇ ਸੀਨੇ ਵਿੱਚ ਹੀ ਵਸਾ ਲਈਏ, ਆਪਣੇ ਅੰਦਰ ਹੀ, ਵੀ 25 ਤਰੀਕ ਰਾਤ ਨੂੰ ਮਹਾਰਾਜ ਆਏ 1606 ਦੀ ਮੰਨ ਲਓ, 25 ਮਈ ਰਾਤ ਨੂੰ ਚੰਦੂ ਦੀ ਹਵੇਲੀ ਵਿੱਚ ਆਏ। 26 ਤਰੀਕ ਉਹਨੇ ਸਵੇਰੇ ਕੀ ਕਿਹਾ, ਕੁਝ ਖਾਣ ਪੀਣ ਨੂੰ ਨਹੀਂ ਦੇਣਾ। ਤੇ 27 ਤਰੀਕ ਉਹਨੇ ਉਬਲਦੀ ਦੇਗ ਵਿੱਚ ਬਿਠਾਇਆ ਤੇ 27 ਤਰੀਕ ਰਾਤ ਨੂੰ ਚੰਦੂ ਦੀ ਨੂੰਹ ਨੇ ਜਿਹੜੀ ਹੈ ਉਹ ਸੇਵਾ ਕੀਤੀ। ਮਹਾਰਾਜ ਕਿਰਪਾ ਕਰਨ, ਧੰਨ ਗੁਰੂ ਅਰਜਨ ਦੇਵ ਮਹਾਰਾਜ ਦੇ ਜੋ ਵੀ ਸਾਨੂੰ ਸਿੱਖਿਆ ਦਿੱਤੀ ਹੈ ਨਾ ਬਾਣੀ ਰਾਹੀਂ, ਉਹ ਮਹਾਰਾਜ ਕਿਰਪਾ ਕਰਨ ਕਿ ਆਪ ਹੀ ਸਾਡੇ ਹਿਰਦੇ ਵਿੱਚ ਵਸਾ ਦੇਣ, ਆਪ ਸਾਡੇ ਹਿਰਦੇ ਜਾ ਕੇ ਵਸ ਜਾਣ। ਦਇਆ ਕਰੋ ਬਸੋ ਮਨ ਆਏ, ਮੋਹਿ ਨਿਰਗੁਣ ਲੀਜੈ ਲੜ ਲਾਏ। ਮਹਾਰਾਜ ਦੀ ਬਾਣੀ ਹਿਰਦੇ ਵਿੱਚ ਵਸੇ, ਬਾਣੀ ਦੀ ਸਦਾ ਲਾਜ ਰਹੇ, ਝੂਲਤੇ ਨਿਸ਼ਾਨ ਰਹੇ, ਸਜਤੇ ਦੀਵਾਨ ਰਹੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।